ਉਗੇ ਮਾਵਾ ਪੈਣਾ ਬਹੁਤ ਪਾਰੀ ਗਿਣਤੀ ਚ ਬੈਠੀਆਂ ਨੇ ਮਾਵਾ ਪੈਣਾ ਦੀ ਆਸ ਹੈ ਕਿ 1000 ਰੁਪਇਆ 1100 ਕਦੋਂ ਲਾਗੂ ਹੋਊਗਾ ਹਮੇਸ਼ਾ ਹਰ ਪਿੰਡ ਚ ਮੈਂ ਜਾਨੀਆਂ ਇੱਕ ਇੱਕ ਗੱਲ ਪੈਣਾ ਪੁੱਛਦੀਆਂ ਨੇ ਵੀ 1000 ਵੀ ਲਾਗੂ ਹੋਣਾ ਚਾਹੀਦਾ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਇਹ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਜਲਦ ਪੂਰਾ ਕਰਨਗੇ ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ ਬਸ ਰੋਜ਼ ਇੱਕੋ ਹੀ ਗੱਲ ਚੱਲਦੀ ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਨੀ ਆ ਤਾਂ ਮੈਨੂੰ ਕਹਿੰਦੇ ਨੇ ਵੀ ਮੰਗ ਕੀ ਹੈ ਲੋਕਾਂ ਦੀ ਮੈਂ ਕਹਿੰਦੀ ਆ ਮੰਗ ਤਾਂ ਬਸ 1000 ਰੁਪਏ ਹੋਰ ਕੋਈ ਮੰਗ ਨਹੀਂ ਹੈਗੀ ਹੁਣ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦੁਆਉਂਦੀ ਰਹਣੀ ਆ ਕਿ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ ਜਿਵੇਂ ਮਰਜ਼ੀ ਕਰੋ ਜੋ ਮਰਜ਼ੀ ਹੀਲਾ ਕੱਢੋ ਜਿੱਥੋਂ ਮਰਜ਼ੀ ਪੈਸੇ ਲਿਹਾਉਣੇ ਪੈਣੇ ਥੋਡੀ ਜ਼ਿੰਮੇਵਾਰੀ ਹੈ ਸਾਡੀਆਂ ਭੈਣਾਂ ਨੂੰ ਤਾਂ 1000 ਚਾਹੀਦਾ ਹੈ ਸੋ ਮੈਂ ਥੋਡੀ ਸਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਆਂ ਤੁਸੀਂ ਇਹ ਗੱਲ ਭੁੱਲ ਜਾਓ ਵੀ ਹਜ਼ਾਰ ਨਹੀਂ ਆਉਣਾ ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ ਜਿਵੇਂ ਮਰਜ਼ੀ ਦਵਾਵਾਂ ਜੀਰੋ ਪੇ ਨਹੀਂ ਕਿਰਚ ਨਹੀਂ ਆਉਂਦੀ ਸੋ ਮੈਨੂੰ ਸਰਪੰਚ ਸਾਹਿਬ ਦੱਸ ਰਹੇ ਨੇ ਕਿ ਤੁਹਾਡੇ ਪਿੰਡ ਵਿੱਚ ਬਿਜਲੀ ਤਾਂ ਆਉਂਦੀ ਹੋਊ ਹਣਾ ਜਿਵੇਂ ਦੱਸ ਰਹੇ ਸੀਗੇ ਕੱਟ ਤਾਂ ਨਹੀਂ ਲੱਗਦੇ ਬਿੱਲ ਨਹੀਂ ਆਉਂਦਾ ਐਂ ਕਰੀ ਤਾਲੀਆਂ ਮਾਰ ਕੇ ਦੱਸ ਦਿਓ ਸੋ ਬੜੇ ਚੰਗੇ ਕੰਮ ਸਰਕਾਰ ਕਰ ਰਹੀ ਹੈ ਮੈਨੂੰ ਆਸ ਹੈ ਕਿ ਇਸ ਵਾਰ ਵੀ ਤੁਸੀਂ ਆਪਦਾ ਪਿਆਰ ਤੇ ਤੁਸੀਂ ਮਾਵਾ ਪੈਣਾ ਹੌਸਲੇ ਚ ਰਹੋ ਕਿ 6 ਮਹੀਨੇ ਚ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਹਾਂ ਅਖੇ ਸੋ ਕਿ 6 ਮਹੀਨੇ ਹੋਰ ਕੱਢ ਲੋ ਵਧਾ ਦਈਏ ਸੋ ਪਹਿਲਾਂ 1100 ਆਉਣਾ ਸ਼ੁਰੂ ਹੋ ਜੇ ਹੌਲੀ ਹੌਲੀ ਆਪਾਂ ਉਹ ਵੀ ਵਧਾ ਲਾਂਗੇ ਇੱਕ ਵਾਰੀ ਪਹਿਲੀ ਕਿਸ਼ਤੌਣੀ ਸ਼ੁਰੂ ਹੋ ਜੇ ਸੋ ਤੁਸੀਂ ਪੂਰੇ ਹੌਸਲੇ ਚ ਰਹੋ ਮੁੱਖ ਮੰਤਰੀ ਸਾਹਿਬ ਕਹਿਣੀ ਕਥਨੀ ਤੇ ਪੂਰੇ ਪੱਕੇ ਨੇ ਸੂ ਸਰਪੰਚ ਉਹ ਵੀ ਸਾਰੇ ਬਹੁਤ ਸਖਤ ਕਰ ਰਹੇ ਨੇ ਮੈਨੂੰ ਲੱਗਦਾ ਹੈ ਹਰ ਪਿੰਡ ਚ ਹਰ ਨਗਰ ਚ ਇਹ ਜੇ ਸਰਪੰਚ ਹੋਣੇ ਚਾਹੀਦੇ ਨੇ ਜਿਹੜੇ ਨਗਰ ਦਾ ਪਿੰਡ ਦੇ ਲੋਕਾਂ ਦਾ ਉਹਨਾਂ ਦੇ ਵਿਕਾਸ ਬਾਰੇ ਸੋਚਦੇ ਨੇ ਉਹਨਾਂ ਦਾ ਦੁੱਖ ਸੁੱਖ ਬਾਰੇ ਸੋਚਦੇ ਨੇ ਸੋ ਤੋਂ ਨੂੰ ਮੈਂ ਦੱਸਣਾ ਚਾਹੁੰਨੀ ਆ 11 ਤਰੀਕ ਦਾ ਦਿਨ ਹੈ ਤੁਸੀਂ ਜਾ ਕੇ ਸਵੇਰੇ ਸਵੇਰੇ ਵੋਟ ਪਾ ਦਿਓ ਝਾੜੂ ਦਾ ਆਪਣਾ ਨਿਸ਼ਾਨ ਭੁੱਲਿਓ ਨਾ ਬੀਬੀਆਂ ਨੂੰ ਮੇਰੀ ਸਪੈਸ਼ਲੀ ਬੇਨਤੀ ਹੈ ਕਿ ਬੰਦੇ ਚਾਹੇ ਭੁੱਲ ਜਾਣ ਤੁਸੀਂ ਨਹੀਂ ਭੁੱਲਣਾ ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ ਮੇਰੀ ਬੇਨਤੀ ਹੈ ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ ਜੇ ਹੋਰ ਕੋਈ ਬੰਦਾ ਵੋਟਾਂ ਮੰਗਣ ਵੀ ਆਏ ਉਹਨਾਂ ਨੂੰ ਪਹਿਲਾਂ ਪੁੱਛ ਲਿਓ ਵੀ ਤੁਸੀਂ ਕੰਮ ਕਿਹੜੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਇਹ ਕੰਮ ਕੀਤੇ ਨੇ ਸ਼ਾਇਦ ਮੈਂ ਤਾਂ ਹੋ ਸਕਦਾ ਹੈ ਕਿ ਚਾਰ ਪੰਜ ਕੰਮ ਭੁੱਲ ਗਏ ਹੋਵਾਂ ਤੁਹਾਨੂੰ ਦੱਸਣਾ ਕਿੰਨੇ ਸਰਕਾਰ ਨੇ ਕੰਮ ਕਰਦੇ ਪਰ ਤੁਸੀਂ ਇੱਕ ਵਾਰੀ ਉਹਨਾਂ ਨੂੰ ਵੀ ਪੁੱਛ ਲਿਓ ਉਹਨਾਂ ਨੇ ਸਿਰਫ ਤੁਹਾਨੂੰ ਝੂਠ ਬੋਲ ਕੇ ਤੁਹਾਡੀਆਂ ਵੋਟਾਂ ਦਾ ਲੈ ਕੇ ਤੁਹਾਨੂੰ ਲੁੱਟਿਆ-ਕੁੱਟਿਆ ਹੋਰ ਕੁਝ ਨਹੀਂ ਕੀਤਾ ਸੋ ਮੇਰੀ ਬੇਨਤੀ ਹੈ ਇਸ ਵਾਰ ਚੰਗੀ ਸਰਕਾਰ ਨੂੰ ਚੰਗੇ ਕੈਂਡੀਡੇਟ ਨੂੰ ਚੁਣੀਏ ਤੁਹਾਡੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜੀ ਨੇ ਸੋ ਇਸ ਵਾਰ ਜਾ ਕੇ 3 ਨੰਬਰ ਤੇ ਆਪਣਾ ਬਟਨ ਐ ਚਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਇਸ ਵਾਰ ਵੀ ਤੁਸੀਂ ਜਿਤਾ ਕੇ ਭੇਜੋ ਇੰਨੀ ਆ ਕਿ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਓਨਲੀ ਆਪਾ ਦੋਨਾਰੇ ਲਾ ਕੇ ਸਮਾਪਤੀ ਕਰੀਏ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਬੋਲੇ ਸੋਨਹਾ ਆਓ ਸ੍ਰੀ ਅਕਾਲੋ